ਦਾ ਰੋਸ ਪ੍ਰਦਰਸ਼ਨ ਅਸੀਂ ਇਸ ਕਰਕੇ ਕਰ ਰਹੇ ਹਾਂ ਕਿ ਦੇਸ਼ ਦੇ ਗ੍ਰਹਿ ਮੰਤਰੀ ਨੇ ਬਾਬਾ ਸਾਹਿਬ ਅੰਬੇਦਕਰ ਬਾਰੇ ਭੱਦੀ ਸ਼ਬਦਾਵਲੀ ਵਰਤੀ ਹੈ, ਮਾੜੇ ਸ਼ਬਦ ਵਰਤੇ ਨੇ, ਜਿਨ੍ਹਾਂ ਨੂੰ ਸੁਣ ਕੇ ਹਰ ਇੱਕ ਹਿੰਦੁਸਤਾਨੀ ਨੂੰ ਦੁੱਖ ਹੋਇਆ ਔਰ ਸਾਰੇ ਹਿੰਦੁਸਤਾਨੀ ਮੰਗ ਕਰ ਰਹੇ ਨੇ ਕਿ AMIT SHAH ਜੀ ਨੂੰ ਆਪਣੇ ਕਹੇ ਹੋਏ ਸ਼ਬਦ ਵਾਪਸ ਲੈਣੇ ਚਾਹੀਦੇ ਆ ਔਰ ਹਿੰਦੁਸਤਾਨ ਦੇ ਲੋਕਾਂ ਤੋਂ ਜਿਹੜੀ ਆ ਉਹ ਮਾਫੀ ਮੰਗਣੀ ਚਾਹੀਦੀ ਆ।
ਤੁਹਾਨੂੰ ਲੱਗਦਾ ਵੀ ਕਿ ਅਹੁਦੇ ਤੇ ਬੈਠੇ ਅਜਿਹੇ ਵਿਅਕਤੀ ਨੂੰ ਅਜਿਹੇ ਸ਼ਬਦ ਵਰਤਣੇ ਚਾਹੀਦੇ?
ਬਿਲਕੁਲ ਨਹੀਂ ਵਰਤਣੇ ਚਾਹੀਦੇ ਜੀ, ਬਟ ਇਹ ਤਾਂ ਬੀਜੇਪੀ ਦੀ ਮਾਨਸਿਕਤਾ ਹੈਗੀ ਹੈ। ਤੁਸੀਂ ਸ਼ੁਰੂ ਤੋਂ ਦੇਖ ਲਓ, ਅੱਜ ਵੀ ਤੁਸੀਂ ਦੇਖੋ ਕਿ ਜਿੱਥੇ ਜਿੱਥੇ ਬੀਜੇਪੀ ਦੀਆਂ ਸਰਕਾਰਾਂ ਨੇ ਦਲਿਤਾਂ ਦੇ ਉੱਤੇ ਅਤਿਆਚਾਰ, ਮਹਿਲਾਵਾਂ ਦੇ ਉੱਤੇ ਅਤਿਆਚਾਰ ਲਗਾਤਾਰ ਵੱਧ ਰਿਹਾ ਹੈ। ਇਹ ਉਹ ਲੋਕਾਂ ਦਾ ਸਮੂਹ ਹੈਗਾ ਜਿਹੜੇ ਲੋਕ 1997 ਦੇ ਵਿੱਚ ਅਰੁਣ ਸ਼ੋਰੀ ਜੀ, ਜਿਹੜੇ ਚੰਗੇ ਰਾਈਟਰ ਹੋਏ ਆ, ਕਿੰਨੇ ਸਾਲ ਇਹਨਾਂ ਦੇ ਰਾਜ ਸਭਾ ਮੈਂਬਰ ਰਹੇ ਆ, ਠੀਕ ਹੈ ਨਾ, ਉਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ ਸੀ ਕਿ ਬਾਬਾ ਸਾਹਿਬ ਅੰਬੇਦਕਰ ਜਿਹੜੇ ਆ ਉਹ ਅੰਗਰੇਜ਼ਾਂ ਦੇ ਮੋਹਰਾ ਨੇ, ਜਦ ਕਿ ਆਪਾਂ ਨੂੰ ਸਾਰਾ ਪਤਾ ਅੰਗਰੇਜ਼ਾਂ ਦੇ ਮੋਹਰਾ ਕੌਣ ਰਹੇ ਨੇ, ਅੰਗਰੇਜ਼ਾਂ ਤੋਂ ਮਾਫੀਆਂ ਕੌਣ ਮੰਗਦਾ ਰਿਹਾ। ਉਹ ਲੋਕ ਜਿਨ੍ਹਾਂ ਨੇ ਆਪਣੇ ਨਾਗਪੁਰ ਦੇ ਆਫਿਸ ਦੇ ਉੱਤੇ 52 ਸਾਲ ਝੰਡਾ ਨਹੀਂ ਲਹਿਰਾਇਆ, ਉਹ ਦੂਜਿਆਂ ਨੂੰ ਮੋਹਰਾ ਦੱਸ ਰਹੇ ਹੈਗੇ ਆ। 2015 ਦੇ ਵਿੱਚ ਮੋਹਨ ਭਾਗਵਤ ਜੀ ਜਿਹੜੇ ਆ ਉਹ ਰਿਜ਼ਰਵੇਸ਼ਨ ਦਾ ਵਿਰੋਧ ਕਰਦੇ ਹੈਗੇ ਆ। ਸੋ ਕੁੱਲ ਮਿਲਾ ਕੇ ਜਿਹੜੀ ਇਹਦੀ ਸ਼ਬਦਾਵਲੀ AMIT SHAH ਜੀ ਨੇ ਵਰਤੀ ਹੈ, ਇਹ ਸ਼ਬਦਾਵਲੀ ਇਹਨਾਂ ਦੀ ਮਾਨਸਿਕਤਾ ਨੂੰ ਦਰਸਾਉਂਦੀ ਹੈ। ਔਰ ਮੈਨੂੰ ਅੱਜ ਯਾਦ ਆਉਂਦੇ ਆ ਬਾਬਾ ਸਾਹਿਬ ਨੇ ਕੁਝ ਸ਼ਬਦ ਕਹੇ ਸੀ। ਬਾਬਾ ਸਾਹਿਬ ਨੇ ਕੀ ਆਖਿਆ ਸੀ ਕਿ ਸੰਵਿਧਾਨ ਮਾੜਾ ਵੀ ਹੋਵੇ ਲੇਕਿਨ ਜੇ ਚੰਗੇ ਹੱਥਾਂ ਦੇ ਵਿੱਚ ਹੈ ਤਾਂ ਸੁਰੱਖਿਅਤ ਹੈਗਾ, ਤੇ ਜੇ ਸੰਵਿਧਾਨ ਜਿੰਨਾ ਮਰਜ਼ੀ ਚੰਗਾ ਹੋਵੇ, ਜੋ ਮਾੜੇ ਹੱਥਾਂ ਦੇ ਵਿੱਚ ਆ ਤਾਂ ਉਹਨੂੰ ਕੋਈ ਬਚਾ ਨਹੀਂ ਸਕਦਾ। ਸਾਡੇ ਮੁਲਕ ਦੇ ਨਾਲ ਅੱਜ ਇਹੀ ਹੋ ਰਿਹਾ ਔਰ ਬੀਜੇਪੀ ਦੀ ਮਾਨਸਿਕਤਾ ਹੈਗੀ ਹੈ ਸਾਡੇ ਸੰਵਿਧਾਨ ਨੂੰ ਬਦਲਣ ਦੀ, ਇਸ ਸੰਵਿਧਾਨ ਨੂੰ ਤੋੜਨ ਮਰੋੜਨ ਦੀ। ਉਹ ਸੰਵਿਧਾਨ ਜਿਸ ਨੇ ਸਾਨੂੰ ਬਰਾਬਰਤਾ ਦਾ ਅਧਿਕਾਰ ਦਿੱਤਾ, ਇਹ ਬਿਲਕੁਲ ਗਲਤ ਗੱਲ ਹੈ ਜੇ ਤੁਸੀਂ ਆਖੋਗੇ ਗੱਲ ਦਲਿਤਾਂ ਨੂੰ ਅਧਿਕਾਰ ਦਿੱਤਾ। ਬਾਬਾ ਸਾਹਿਬ ਨੇ ਸਾਰਿਆਂ ਨੂੰ ਬਰਾਬਰਤਾ ਦਾ ਅਧਿਕਾਰ ਦਿੱਤਾ। ਸੋ ਉਹਨਾਂ ਨੇ ਸਾਂਝੀ ਵਾਲਤਾ ਦੀ ਯਾਨੀ ਕਿ ਅਲਖ ਜਗਾਈ, ਇਹ ਉਸ ਨੂੰ ਬਦਲਣਾ ਚਾਹੁੰਦੇ ਆ, ਤੋੜਨਾ।
ਪਹਿਲੀ ਗੱਲ ਤਾਂ ਬੇਹੱਦ ਅਫਸੋਸ ਹੈ, ਜਿਹੜਾ ਸਾਡਾ ਦੇਸ਼ ਹੈ ਭਾਰਤ, ਇਹ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰਿਆਂ ਦਾ ਸਾਂਝਾ ਦੇਸ਼ ਹੈ। ਇਸ ਦੇ ਵਿੱਚ ਸਾਰੀਆਂ ਜਾਤਾਂ ਦੇ, ਸਾਰੀਆਂ ਪਾਤਾਂ ਦੇ ਲੋਕ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਰਹਿੰਦੇ ਆ। ਤੇ ਭਾਰਤੀ ਜਨਤਾ ਪਾਰਟੀ ਜਿਸ ਨੇ ਹਮੇਸ਼ਾ ਹੀ ਜਾਤ ਪਾਤ ਦੀ ਤੇ ਫਿਰਕੂ ਰਾਜਨੀਤੀ ਕੀਤੀ ਆ, ਉਸ ਨੇ ਦੁਬਾਰਾ ਫੇਰ ਉਹੀ ਜ਼ਹਿਰ ਉਗਲਿਆ। AMIT SHAH ਜਿਹੜੇ ਕਿ ਸਾਡੇ ਕੇਂਦਰੀ ਗ੍ਰਹਿ ਮੰਤਰੀ ਨੇ, ਉਹਨਾਂ ਨੇ ਬੜਾ ਮਾੜਾ ਬਿਆਨ ਉੱਥੇ ਦਿੱਤਾ ਕਿ ਅੱਜ ਕੱਲ੍ਹ ਦਾ ਜਿਹੜਾ ਯੁੱਗ ਹੈ, ਕਈ ਲੋਕ ਹਰ ਸਾਹ ਦੇ ਨਾਲ ਅੰਬੇਦਕਰ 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 ਕਰਦੇ ਆ, ਵੀ ਜੇਕਰ ਉਹ ਇੰਨਾ ਰਾਮ ਦਾ ਨਾਂ ਲੈਣ ਤਾਂ ਤੁਹਾਡੇ 7 ਜਨਮ ਸੁਧਰ ਸਕਦੇ ਆ। ਅਸੀਂ ਰਾਮ ਰਾਮ ਵੀ ਕਰਦੇ ਆ, ਪਰ ਅਸੀਂ ਹਰ ਸਾਹ ਨਾਲ ਅੰਬੇਦਕਰ ਅੰਬੇਦਕਰ ਵੀ ਕਰਦੇ ਆ। ਅਸੀਂ ਹਰ ਸਾਹ ਦੇ ਨਾਲ ਕਰਤਾਰ ਸਿੰਘ ਸਰਾਭਾ ਸਰਾਭਾ ਵੀ ਕਰਦੇ ਆ। ਅਸੀਂ ਹਰ ਸਾਹ ਦੇ ਨਾਲ ਭਗਤ ਸਿੰਘ ਭਗਤ ਸਿੰਘ ਵੀ ਕਰਦੇ ਆ। ਜੇਕਰ ਆਜ਼ਾਦੀ ਦੇ ਪਰਵਾਨਿਆਂ ਨੇ ਸ਼ਹੀਦੀਆਂ ਦਿੱਤੀਆਂ, ਫਾਂਸੀ ਦੇ ਰੱਸੇ ਚੁੰਮੇ, ਤਾਂ ਹੀ ਸਾਡਾ ਦੇਸ਼ ਆਜ਼ਾਦ ਹੋਇਆ। ਜੇਕਰ ਭੀਮ ਰਾਓ ਅੰਬੇਦਕਰ ਨੇ ਸਾਡੇ ਦੇਸ਼ ਦਾ ਬਹੁਤ ਖੂਬਸੂਰਤ ਸੰਵਿਧਾਨ ਲਿਖਿਆ, ਤਾਂ ਹੀ ਅੱਜ ਉਹ ਮੈਂਬਰ ਪਾਰਲੀਮੈਂਟ ਹੈ, ਚਾਹੇ ਮੋਦੀ ਜੀ ਅੱਜ ਪ੍ਰਧਾਨ ਮੰਤਰੀ ਹੈ, ਉਹਨਾਂ ਦੇ ਕਰਕੇ ਸੂਬੇ ਚੱਲ ਰਹੇ ਆ, ਉਹਨਾਂ ਦੇ ਕਰਕੇ ਸ਼ਹਿਰ ਚੱਲ ਰਹੇ ਆ, ਉਹਨਾਂ ਦੇ ਕਰਕੇ ਪਿੰਡ ਚੱਲ ਰਹੇ ਆ। ਸੋ ਇਸ ਕਰਕੇ ਆਮ ਆਦਮੀ ਪਾਰਟੀ ਇਸ ਗੱਲ ਦਾ ਵਿਰੋਧ ਕਰਦੀ ਹੈ ਤੇ ਅਸੀਂ ਹਮੇਸ਼ਾ ਹੀ ਭੀਮ ਰਾਓ ਅੰਬੇਦਕਰ ਜੀ ਦਾ ਸਤਿਕਾਰ ਕਰਦੇ ਹਾਂ। ਆਮ ਆਦਮੀ ਪਾਰਟੀ ਨੇ ਭੀਮ ਰਾਓ ਅੰਬੇਦਕਰ ਨੂੰ ਆਪਣੇ ਸਿਰ ਤੇ ਬਿਠਾਇਆ ਵਾ। ਇੱਕ ਪਾਸੇ ਸਾਡੇ ਸਾਰੇ ਦਫ਼ਤਰਾਂ ਦੇ ਵਿੱਚ ਭੀਮ ਰਾਓ ਅੰਬੇਦਕਰ ਦੀ ਫੋਟੋ, ਇੱਕ ਪਾਸੇ ਸ਼ਹੀਦ ਭਗਤ ਸਿੰਘ ਦੀ ਫੋਟੋ, ਕਿਉਂਕਿ ਉਹ ਸਾਡੇ ਸਿਰ ਦੇ ਤਾਜ ਆ। ਸੋ ਅੱਜ ਦਾ ਜਿਹੜਾ ਜ਼ਮਾਨਾ ਹੈ, ਉਹ ਧਰਮਾਂ, ਜਾਤਾਂ, ਪਾਤਾਂ ਦਾ ਜ਼ਮਾਨਾ ਨਹੀਂ। ਅੱਜ ਦਾ ਜ਼ਮਾਨਾ ਜਿਹੜਾ ਹੈਗਾ, ਉਹ ਸਾਰੇ ਧਰਮਾਂ ਦੀ ਗੱਲ ਕਰਨ ਦਾ, ਸਾਰੇ ਵਰਗਾਂ ਦੀ ਗੱਲ ਕਰਨ ਦਾ ਜਿਹੜਾ ਜ਼ਮਾਨਾ ਹੈ ਤੇ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਰੀਆਂ ਜਾਤਾਂ ਪਾਤਾਂ ਦਾ ਸਤਿਕਾਰ ਕਰਦੇ ਹਾਂ। ਸੋ ਅਸੀਂ ਆਮ ਆਦਮੀ ਪਾਰਟੀ ਇਸ ਤਰ੍ਹਾਂ ਦੀ ਰਾਜਨੀਤੀ ਦਾ ਸਖਤ ਵਿਰੋਧ ਕਰਦੀ ਹੈ ਤੇ ਇਸੇ ਕਰਕੇ AMIT SHAH ਦੇ ਪੁਤਲੇ ਫੂਕੇ ਜਾ ਰਹੇ ਆ।